ਕਬੀਰ ਬੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਬਿਸਾਹਣ ਜਾਏ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 52 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਦਰਸਾਉਂਦੇ ਨੇ ਕਿ ਪਰਮਾਤਮਾ ਦੀ ਭਗਤੀ ਕਰਨ ਵਾਲਾ ਜਿਹੜਾ ਇਨਸਾਨ ਹੈ, ਉਸ ਬੰਦੇ ਦਾ ਕੁੱਤਾ ਪਾਪੀ ਬੰਦੇ ਦੀ ਮਾਂ ਨਾਲੋਂ ਕਈ ਗੁਣਾ ਚੰਗਾ ਹੈ। ਸਾਧਨਾ ਕਰਨ ਵਾਲਾ, ਭਗਤੀ ਕਰਨ ਵਾਲਾ ਜਿਹੜਾ, ਉਸ ਇਨਸਾਨ ਦਾ ਕੂਕਰ ਹੈ, ਜਿਹੜਾ ਕੁੱਤਾ ਹੈ, ਸਤਿਗੁਰ ਕਹਿੰਦੇ ਨੇ ਉਹ ਚੰਗਾ ਹੈ। ਤੇ ਜਿਹੜਾ ਰੱਬ ਤੋਂ ਟੁੱਟਿਆ ਹੋਇਆ ਇਨਸਾਨ ਹੈ, ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਹਰ ਵਕਤ ਮਾੜੇ ਕੰਮਾਂ ਵੱਲ ਜਿਹਦਾ ਧਿਆਨ ਰਹਿੰਦਾ, ਹਰ ਵਕਤ ਸਤਿਗੁਰ ਕਹਿੰਦੇ ਨੇ ਪਾਪ ਕਮਾਉਂਦਾ ਰਹਿੰਦਾ, ਉਸ ਇਨਸਾਨ ਦੀ ਮਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਰੱਬ ਦੇ ਪਿਆਰੇ ਦੇ ਕੁੱਤੇ ਨਾਲੋਂ ਵੀ ਭੈੜੀ ਹੈ। ਭਾਵ ਕਿ ਕੁੱਤੇ ਨਾਲੋਂ ਭੈੜੀ ਹੈ। ਕੂਕਰ ਚੰਗਾ ਭਗਤੀ ਕਰਨ ਵਾਲੇ ਦਾ, ਪਰਮਾਤਮਾ ਦਾ ਸਿਮਰਨ ਕਰਨ ਵਾਲੇ ਦਾ। ਹੁਣ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਦੱਸਦੇ ਨੇ, ਕਹਿੰਦੇ ਨੇ ਕੁੱਤਾ ਕਿਉਂ ਚੰਗਾ ਹੈ ਭਗਤ ਦਾ ਤੇ ਬੇਈਮਾਨ ਬੰਦੇ ਦੀ ਮਾਂ ਕਿਉਂ ਮਾੜੀ ਹੈ? ਕਹਿੰਦੇ ਨੇ ਉਹ ਨਿਤ ਸੁਣੈ ਹਰ ਨਾਮ ਜਸ, ਜਿਹੜਾ ਭਗਤ ਦਾ ਕੁੱਤਾ ਹੈ, ਪਰਮਾਤਮਾ ਦੀ ਬੰਦਗੀ ਕਰਨ ਵਾਲੇ ਦਾ ਕੁੱਤਾ ਹੈ, ਉਹ ਆਪਦੇ ਮਾਲਕ ਦੇ ਨਾਲ ਰਹਿੰਦਾ ਰਹਿੰਦਾ, ਉਹਦੇ ਮੁਖਾਰਬਿੰਦ ਤੋਂ ਜਦੋਂ ਪਰਮਾਤਮਾ ਨੂੰ ਜਪਦਾ, ਉਹ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਸੁਣਦਾ, ਤਾਂ ਚੰਗਾ ਹੈ। ਕਹਿੰਦੇ ਨੇ ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਬਸਾਹਣ ਜਾਏ। ਜਿਹੜੀ ਸਾਕਤ ਦੀ ਬੇਈਮਾਨ ਦੀ ਮਾਂ ਆ, ਉਹ ਬੇਈਮਾਨੀ ਦੇ ਵਿੱਚ ਆਪਣੇ ਬੱਚੇ ਦਾ ਸਾਥ ਦਿੰਦੀ ਹੈ। ਉਹ ਬੇਈਮਾਨੀ ਕਰਕੇ ਆਉਂਦਾ ਤੇ ਜੇ ਕੋਈ ਕਹਿੰਦਾ ਵੀ ਤੇਰੇ ਪੁੱਤ ਨੇ ਮਾੜਾ ਕਰਮ ਕੀਤਾ ਹੈ, ਤੇ ਅੱਗੋਂ ਉਹਦਾ ਸਾਥ ਦਿੰਦੀ ਹੈ। ਉਹਦੀਆਂ ਕਮੀਆਂ ਦੇ ਉੱਤੇ, ਉਹਦੀ ਚੋਰੀ, ਬੇਈਮਾਨੀ, ਠੱਗੀ, ਲੁੱਟ ਦੇ ਉੱਤੇ ਉਹ ਸਤਿਗੁਰ ਕਹਿੰਦੇ ਨੇ ਪਰਦੇ ਪਾਉਂਦੀ ਹੈ, ਪੋਚੇ ਮਾਰਦੀ ਹੈ। ਤਾਂ ਕਰਕੇ ਬੇਈਮਾਨ ਦੀ ਮਾਂ ਮਾੜੀ ਹੈ ਤੇ ਭਗਤੀ ਕਰਨ ਵਾਲੇ ਦਾ ਕੁੱਤਾ ਚੰਗਾ। ਉਹ ਪਰਮਾਤਮਾ ਦੀ ਬੰਦਗੀ ਸੁਣਦਾ, ਭਗਤ ਦੇ ਕੋਲੋਂ, ਬੰਦਗੀ ਕਰਨ ਵਾਲੇ ਕੋਲੋਂ ਪਰਮਾਤਮਾ ਦਾ ਨਾਮ ਸੁਣਦਾ, ਉਹ ਤਾਂ ਚੰਗਾ ਹੈ। ਤੇ ਬੇਈਮਾਨ ਦੀ ਮਾਂ ਉਹਦੀ ਬੇਈਮਾਨੀ ਉੱਤੇ ਪਰਦੇ ਪਾਉਂਦੀ ਹੈ, ਉਹਦੇ ਔਗਣਾਂ ਨੂੰ ਢੱਕਦੀ ਹੈ, ਪੋਚੇ ਪਾਉਂਦੀ ਹੈ, ਪਾਤਸ਼ਾਹ ਕਹਿੰਦੇ ਨੇ ਉਹ ਤਾਂ ਮਾੜੀ ਹੈ।